ਜਦੋਂ ਕਿਸੇ ਧੀ ਦੇ ਵਿਆਹ ਦੀ ਰਸਮ ਨਿਭਾਈ ਜਾਂਦੀ ਹੈ, ਉਹ ਪਲ ਆਪਣੇ ਆਪ ਵਿੱਚ ਬਹੁਤ ਪਵਿੱਤਰ ਮੰਨਿਆ ਜਾਂਦਾ ਹੈ। ਇਹ ਉਹ ਸਮਾਂ ਹੁੰਦਾ ਹੈ ਜਦੋਂ ਕੀਤਾ ਗਿਆ ਹਰ ਕਾਰਜ ਪੁੰਨ ਬਣ ਜਾਂਦਾ ਹੈ। ਇਸੇ ਪਵਿੱਤਰ ਭਾਵਨਾ ਅਤੇ ਸਮਾਜਿਕ ਜ਼ਿੰਮੇਵਾਰੀ ਨਾਲ ਨਾਰਾਇਣ ਸੇਵਾ ਸੰਸਥਾਨ ਇੱਕ ਵਾਰ ਫੇਰ ਇੱਕ ਮਹੱਤਵਪੂਰਨ ਸੇਵਾ ਕਾਰਜ ਆਯੋਜਿਤ ਕਰ ਰਿਹਾ ਹੈ। ਇੱਕ ਐਸਾ ਸਮਾਰੋਹ ਜਿੱਥੇ ਸ਼ਾਰੀਰਿਕ ਅਸਮਰਥਤਾ ਨਹੀਂ, ਸਗੋਂ ਆਪਸੀ ਭਰੋਸਾ, ਸੰਸਕਾਰ ਅਤੇ ਸਮਰਪਣ ਜੀਵਨ ਦੀ ਨਵੀਂ ਸ਼ੁਰੂਆਤ ਬਣਦੇ ਹਨ। ਝੀਲਾਂ ਦੀ ਨਗਰੀ ਉਦੈਪੁਰ ਵਿੱਚ 14 ਅਤੇ 15 ਮਾਰਚ 2026 ਨੂੰ 45ਵਾਂ ਸਮੂਹਿਕ ਦਿਵਿਆਂਗ ਅਤੇ ਨਿਰਧਨ ਵਿਆਹ ਸਮਾਰੋਹ ਆਯੋਜਿਤ ਹੋਣ ਜਾ ਰਿਹਾ ਹੈ। ਇਸ ਪਵਿੱਤਰ ਸਮਾਰੋਹ ਦੌਰਾਨ 51 ਦਿਵਿਆਂਗ ਜੋੜੇ ਪੂਰੇ ਮਾਣ ਸਨਮਾਨ ਅਤੇ ਰਿਵਾਇਤੀ ਢੰਗ ਨਾਲ ਵਿਆਹ ਦੇ ਪਵਿੱਤਰ ਬੰਧਨ ਵਿੱਚ ਬੱਝਣਗੇ। ਵਿਆਹ ਦੀਆਂ ਸਾਰੀਆਂ ਰਸਮਾਂ, ਬਿੰਦੌਲੀ, ਮੰਗਲ ਗੀਤ, ਸ਼ਹਿਨਾਈ ਅਤੇ ਪਾਣੀ ਗ੍ਰਹਿਣ ਸੰਸਕਾਰ ਪੂਰੀ ਸ਼ਰਧਾ ਅਤੇ ਸੰਸਕਾਰਾਂ ਨਾਲ ਨਿਭਾਈਆਂ ਜਾਣਗੀਆਂ। ਸਜੇ ਹੋਏ ਰੱਥ, ਖੁਸ਼ੀ ਨਾਲ ਭਰਿਆ ਮਾਹੌਲ ਅਤੇ ਪਰਿਵਾਰਕ ਸਨੇਹ ਇਸ ਸਮੂਹਿਕ ਵਿਆਹ ਸਮਾਰੋਹ ਨੂੰ ਯਾਦਗਾਰ ਬਣਾਉਣਗੇ। ਦਿਵਿਆਂਗ ਅਤੇ ਨਿਰਧਨ ਜੋੜਿਆਂ ਦੇ ਘਰ ਵਸਾਉਣ ਵਿੱਚ ਸਹਿਯੋਗ ਕਰਨਾ ਕੇਵਲ ਸੇਵਾ ਹੀ ਨਹੀਂ, ਸਗੋਂ ਇੱਕ ਮਹਾਨ ਪੁੰਨ ਵੀ ਹੈ। ਇਸ ਪਵਿੱਤਰ ਕਾਰਜ ਦੀ ਸਫਲਤਾ ਸਭ ਦੇ ਸਹਿਯੋਗ ਅਤੇ ਆਸ਼ੀਰਵਾਦ ਨਾਲ ਸੰਭਵ ਹੁੰਦੀ ਹੈ। ਤੁਹਾਡੀ ਗੌਰਵਮਈ ਮੌਜੂਦਗੀ ਅਤੇ ਸਨੇਹਮਈ ਆਸ਼ੀਰਵਾਦ ਨਵ ਵਿਵਾਹਿਤ ਜੋੜਿਆਂ ਲਈ ਜੀਵਨ ਦੀ ਨਵੀਂ ਸ਼ੁਰੂਆਤ ਨੂੰ ਹੋਰ ਮਜ਼ਬੂਤ ਬਣਾਉਂਦੇ ਹਨ। ਕਿਰਪਾ ਕਰਕੇ ਸੇਵਾ ਮਹਾਤੀਰਥ, ਬੜੀ, ਉਦੈਪੁਰ, ਰਾਜਸਥਾਨ ਵਿੱਚ ਆਯੋਜਿਤ ਹੋ ਰਹੇ ਇਸ ਦਿਵਿਆਂਗ ਅਤੇ ਨਿਰਧਨ ਵਿਆਹ ਸਮਾਰੋਹ ਦਾ ਹਿੱਸਾ ਬਣੋ ਅਤੇ ਵਰ ਵਧੂਆਂ ਨੂੰ ਆਪਣਾ ਆਸ਼ੀਰਵਾਦ ਪ੍ਰਦਾਨ ਕਰੋ। ਹੋਰ ਜਾਣਕਾਰੀ ਲਈ ਸੰਪਰਕ ਕਰੋ 0294662222, 70235 09999। ਵੈਬਸਾਈਟ www.narayanseva.org/pa।